ਭਾਖੜਾ ਡੈਮ ਹੱਲੇ ਵੀ ਖਤਰੇ ਦੇ ਨਿਸ਼ਾਨ ਤੋਂ ਪਚਵੰਜਾ ਫੁੱਟ ਥੱਲੇ, ਲੋਕ ਕਿਸੇ ਵੀ ਤਰ੍ਹਾਂ ਦੀਆਂ ਅਫਵਾਹਾਂ ਤੋਂ ਬਚਣ। ਦੱਸਦੇ ਕਿ ਹਿਮਾਚਲ ਦੇ ਉੱਪਰਲੇ ਖੇਤਰਾਂ ਦੇ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਅਤੇ ਬੱਦਲ ਫਟਣ ਦੇ ਨਾਲ ਭਾਖੜਾ ਡੈਮ ਦੇ ਪਾਣੀ ਦੇ ਪੱਧਰ ਦੇ ਵਿੱਚ ਭਾਰੀ ਵਾਧਾ ਦਰਜ ਕੀਤਾ ਜਾ ਰਿਹਾ ਹੈ ਅਤੇ ਪਿਛਲੇ ਇੱਕ ਦਿਨ ਦੇ ਵਿੱਚ ਹੀ ਭਾਖੜਾ ਡੈਮ ਦੇ ਪਿੱਛੇ ਬਣੀ ਵਿਸ਼ਾਲ ਗੋਬਿੰਦ ਸਾਗਰ ਝੀਲ ਦਾ ਪੱਧਰ ਦਸ ਫੁੱਟ ਤੱਕ ਵੱਧ ਗਿਆ ਹੈ ਤੇ ਭਾਖੜਾ ਦੇ ਪਾਣੀ ਦਾ ਪੱਧਰ ਸੋਲਾਂ ਸੌ ਪੱਚੀ ਫੁੱਟ ਤੱਕ ਪਹੁੰਚ ਗਿਆ ਹੈ, ਜਿਸ ਦੀ ਪੁਸ਼ਟੀ ਖੁਦ ਬੀਬੀਐਮਬੀ ਦੇ ਚੀਫ ਇੰਜੀਨੀਅਰ ਸੀਪੀ ਸਿੰਘ ਨੇ ਕੀਤੀ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਬੀਬੀਐਮਬੀ ਦੇ ਚੀਫ ਇੰਜੀਨੀਅਰ ਨੇ ਲੋਕਾਂ ਨੂੰ ਅਫਵਾਹਾਂ ਫੈਲਾਉਣ ਤੋਂ ਗੁਰੇਜ਼ ਕਰਦਿਆਂ ਕਿਹਾ ਕਿ ਹੱਲੇ ਪਾਣੀ ਫਲੱਡ ਤੋਂ ਵੀਹ ਫੁੱਟ ਦੀ ਦੂਰੀ ਤੇ ਹੈ ਅਤੇ ਖਤਰੇ ਦੇ ਨਿਸ਼ਾਨ ਤੋਂ ਪਚਵੰਜਾ ਫੁੱਟ ਦੀ ਦੂਰੀ ਤੇ ਹੈ, ਇਸ ਲਈ ਲੋਕ ਕਿਸੇ ਵੀ ਤਰ੍ਹਾਂ ਦੀਆਂ ਝੂਠੀਆਂ ਅਫਵਾਹਾਂ ਤੋਂ ਬਚਣ।
ਸਰ, ਭਾਖੜੇ ਦੇ ਫਲੱਡ ਗੇਟਾਂ ਨੂੰ ਲੈ ਕੇ ਪੰਜਾਬ ਭਰ 'ਚ ਹੀ ਬਹੁਤ ਦਹਿਸ਼ਤ ਫੈਲੀ ਕਿ ਪਾਣੀ ਛੱਡਤਾ, ਛੱਡਤਾ, ਛੱਡਤਾ।
ਇਸ ਤਰ੍ਹਾਂ ਹੈਗਾ ਕਿ ਜਿਹੜਾ ਸੋਸ਼ਲ ਮੀਡੀਆ 'ਤੇ ਸਾਨੂੰ ਵੀ ਧਿਆਨ ਵਿੱਚ ਆਇਆ ਕਿ ਕੁਛ ਵੀਡੀਓ ਜਿਹੜੀਆਂ ਹੈਗੀਆਂ ਉਹ ਕਿਸੇ ਹੋਰ ਡੈਮ ਦੀਆਂ ਦਿਖਾ ਕੇ ਭਾਖੜੇ ਦੇ ਫਲੱਡ ਗੇਟ ਖੋਲ੍ਹਣ ਬਾਰੇ ਗੱਲ ਕੀਤੀ ਜਾ ਰਹੀ ਹੈ। ਇਹ 'ਤੇ ਪਹਿਲਾਂ ਵੀ ਸਪਸ਼ਟ ਕੀਤਾ ਹੈਗਾ ਕਿ ਜਿਹੜਾ ਇਹ ਇਹੋ ਜਿਹੀ ਜਿਹੜੀ ਵੀਡੀਓ ਬਿਲਕੁਲ ਗਲਤ ਹੈਗੀ ਆ। ਭਾਖੜੇ ਦਾ ਜਿਹੜਾ ਜਲ ਸਤਰ ਅੱਜ ਦੀ ਗੱਲ ਵੀ ਕਰੀਏ ਤਾਂ ਸੋਲਾਂ ਸੌ ਚੌਵੀ ਪੁਆਇੰਟ ਇੱਕ ਚਾਰ ਫੁੱਟ ਹੈਗਾ, ਜਦੋਂ ਕਿ ਫਲੱਡ ਗੇਟਾਂ ਦਾ ਜਿਹੜਾ ਲੈਵਲ ਆ ਸੋਲਾਂ ਸੌ ਪੰਤਾਲੀ ਪੁਆਇੰਟ ਦੋ ਇੱਕ ਇੱਕ ਫੁੱਟ 'ਤੇ ਹੈਗਾ ਅਤੇ ਭਾ ਤੁਹਾਡਾ ਵੀਹ ਫੁੱਟ ਹਜੇ ਪਾਣੀ ਫਲੱਡ ਗੇਟਾਂ ਤੋਂ ਥੱਲੇ ਹੈਗਾ ਅਤੇ ਫਲੱਡ ਗੇਟਾਂ ਤੋਂ ਪਾਣੀ ਛੱਡਣ ਦੀ ਇਹੋ ਜਿਹੀ ਕੋਈ ਹਜੇ ਤੱਕ ਕੋਈ ਨੌਬਤ ਨਹੀਂ ਹੈਗੀ।
ਹੂੰ ਹੂੰ ਸਰ, ਹਿਮਾ ਪਾਣੀ ਬਹੁਤ ਆ ਰਿਹਾ, ਕਿੰਨਾ ਕੁ ਇਨਫਲੋ ਚੱਲ ਰਿਹਾ?
ਜੇ ਆਪਾਂ ਗੱਲ ਕਰੀਏ ਪਿਛਲੇ ਚੌਵੀ ਘੰਟਿਆਂ ਦੀ, ਉਹ ਐਵਰੇਜ ਜਿਹੜੀ ਆ ਇੱਕ ਲੱਖ ਪਚਵੰਜਾ ਹਜ਼ਾਰ ਕਿਊਸੈਕ ਜਿਹੜਾ ਪਾਣੀ ਆਇਆ ਹੈਗਾ ਅਤੇ ਉਸ ਤੋਂ ਇੱਕ ਦਿਨ ਹੋਰ ਪਿੱਛੇ ਚਲੇ ਜਾਈਏ ਆਪਾਂ, ਜਿਹੜੀ ਨੌ ਅਤੇ ਦਸ ਦੀ ਬਾਰਿਸ਼ ਆਈ ਸੀ, ਉਹਦੇ ਵਿੱਚ ਸਾਡੀ ਦੋ ਲੱਖ ਵੀਹ ਹਜ਼ਾਰ ਕਿਊਸੈਕ ਦੀ ਪੀਕ ਜਿਹੜੀ ਆਈ ਸੀਗੀ।
ਹੂੰ ਹੂੰ
ਮੈਂ ਇਹ ਵੀ ਦੱਸਣਾ ਚਾਹੁੰਦਾ ਹੈਗਾ ਕਿ ਜਿਹੜੇ ਇਹ ਬਰਸਾਤ ਦੇ ਦਿਨਾਂ ਦੇ ਵਿੱਚ ਭਾਖੜਾ ਡੈਮ ਨੇ ਜਿਹੜਾ ਪੂਰਾ ਫਲੱਡ, ਜਿਹੜੇ ਇੰਨੇ ਵੱਡੇ ਫਲੱਡ ਆਏ, ਉਹਨਾਂ ਨੂੰ ਅਬਜ਼ਰਵ ਕੀਤਾ ਔਰ ਨੰਗਲ ਡੈਮ ਤੋਂ ਡਾਊਨ ਸਟਰੀਮ ਜੋ ਸਤਲੁਜ ਦੇ ਵਿੱਚ ਅਸੀਂ ਕੋਈ ਪਾਣੀ ਨਹੀਂ ਛੱਡਿਆ, ਸਿਰਫ ਈ ਫਲੋ ਜਿਹੜਾ ਛੇ ਸੌ ਚਾਲੀ ਕਿਊਸੈਕ ਸਿਰਫ ਉਹੀ ਪਾਣੀ ਹੀ ਚੱਲਿਆ ਹੈਗਾ।
ਹੂੰ ਹੂੰ
ਅਤੇ ਭਾਖੜਾ ਡੈਮ ਨੇ ਬੜੀ ਇਹ ਮਦਦ ਕੀਤੀ ਆ ਇਹ ਰੇਨੀ ਸੀਜ਼ਨ 'ਚ, ਜਦੋਂ ਪੂਰੇ ਪਾਸੇ ਫਲੱਡ ਆ ਰਿਹਾ ਸੀਗਾ ਅਤੇ ਇੱਥੋਂ ਕੋਈ ਪਾਣੀ ਨਹੀਂ ਛੱਡਿਆ ਗਿਆ, ਸਗੋਂ ਉਲਟਾ ਜਿਹੜਾ ਬਹੁਤ ਵੱਡਾ ਜੋ ਫਲੱਡ ਜੋ ਆ ਰਿਹਾ ਸੀ ਭਾਖੜਾ ਦੇ ਅਪ ਸਟਰੀਮ 'ਤੇ, ਸਾਰਾ ਸਾਡਾ ਗੋਬਿੰਦ ਸਾਗਰ ਰੈਜ਼ਰਵਾਇਰ ਸਟੋਰ ਕੀਤਾ।
ਤੇ ਸਰ, ਆਊਟਫਲੋ ਕੀ ਚੱਲ ਰਿਹਾ?
ਆਊਟਫਲੋ ਜਿਹੜੇ ਹੈਗੇ ਆ ਸਿਰਫ ਆਪਣੇ ਅਠਾਰਾਂ ਹਜ਼ਾਰ ਤਿੰਨ ਸੌ ਤੀਹ ਹੈਗੇ ਆ ਹਜੇ ਭਾਖੜਾ ਤੋਂ।
ਮਤਲਬ ਕਾਫੀ ਪਾਣੀ ਆ ਰਿਹਾ, ਲੇਕਿਨ ਤੁਸੀਂ ਛੱਡ
ਉਹ ਵੀ ਸਾਡਾ ਜਿਹੜਾ ਨਹਿਰਾਂ ਦੇ ਵਿੱਚ ਦੀ ਹੋਈ ਹੈਗਾ, ਹੋਰ ਅਸੀਂ ਐਕਸਟਰਾ ਕੋਈ ਪਾਣੀ ਨੰਗਲ ਡਾਊਨ ਸਟਰੀਮ ਤੋਂ ਸਤਲੁਜ ਨਹੀਂ ਛੱਡਿਆ।
ਸਰ ਸਰ ਕਿੰਨੀ ਕਪੈਸਿਟੀ ਹੈ ਸਟੋਰ ਕਰਨ ਦੀ ਸਰ?
ਇਹ ਭਾਖੜੇ ਦਾ ਆਪਾਂ ਲੈਵਲ ਸੋਲਾਂ ਸੌ ਅੱਸੀ ਤੱਕ ਆਪਾਂ ਸਟੋਰ ਕਰ ਸਕਦੇ ਹੈਗੇ ਆ ਅਤੇ ਜੇ ਹੁਣ ਮੈਂ ਹੁਣ ਪ੍ਰੈਜ਼ੈਂਟ ਗੱਲ ਵੀ ਕਰਾਂ, ਜਿਹੜਾ ਲੈਵਲ ਜਿਹੜਾ ਹੈਗਾ ਸੋਲਾਂ ਸੌ ਪੱਚੀ ਪੁਆਇੰਟ ਪੰਜ ਛੇ ਹੋ ਗਿਆ ਹੈਗਾ ਅਤੇ ਇਹਦੇ ਮੁਤਾਬਕ ਵੀ ਤੁਸੀਂ ਦੇਖੋਗੇ ਹਜੇ ਸਾਡੇ ਕੋਲੇ ਕਾਫੀ ਮਾਰਜਨ ਆ ਸੋਲਾਂ ਸੌ ਅੱਸੀ ਤੱਕ ਦਾ ਵੀ।
ਹੂੰ ਹੂੰ ਸਰ, ਕਿਉਂਕਿ ਪਹਿਲਾਂ ਪਹਿਲਾਂ ਪਾਣੀ ਵੀ ਇੰਨਾ ਉੱਪਰ ਵੱਧਦਾ ਆ ਰਿਹਾ।
ਇਹ ਸਾਡਾ ਜੋ ਸਕੇਲ ਆ ਫੁੱਟਾਂ ਦੇ ਵਿੱਚ ਹੀ ਹੈਗੀ ਆ, ਸਾਰੇ ਐਲੀਵੇਸ਼ਨ ਸਾਰੇ ਫੁੱਟਾਂ ਦੇ ਵਿੱਚ ਹੀ ਹੈਗੇ ਆ।
ਹੂੰ
ਅਤੇ ਬੇਸਿਕਲੀ ਕੀ ਹੈ, ਜਦੋਂ ਜਿਵੇਂ ਜਿਵੇਂ ਉੱਪਰ ਜਾਂਦੇ ਹੋ ਤੁਸੀਂ, ਉਹਦੇ ਨਾਲ ਕੀ ਹੁੰਦਾ ਕਿ ਵੈਲੀ ਜਿਹੜੀ ਚੌੜੀ ਹੋ ਜਾਂਦੀ ਹੈ ਅਤੇ ਥੱਲੋਂ ਵੈਲੀ ਜਿਹੜੀ ਭੀੜੀ ਹੁੰਦੀ ਹੈ।
ਹੂੰ
ਅਤੇ ਪਹਿਲਾਂ ਤੁਹਾਨੂੰ ਲੱਗਦਾ ਹੈਗਾ ਕਿ ਲੈਵਲ ਸਾਡਾ ਬਹੁਤ ਜਲਦੀ ਵਧ ਰਿਹਾ ਹੈਗਾ, ਜਿਵੇਂ ਜਿਵੇਂ ਅਸੀਂ ਉੱਪਰ ਜਾਵਾਂਗੇ ਤਾਂ ਪਾਣੀ ਦਾ ਜਿਹੜਾ ਰੇਟ ਇਨਕਰੀਜ਼ ਜਿਹੜਾ ਲੈਵਲ ਦਾ ਹੌਲੀ ਹੌਲੀ ਹਟ ਜਾਂਦਾ। That also depends ਕਿ ਤੁਹਾਡੇ ਇਨਫਲੋ ਕਿੰਨੇ ਹੈਗੇ ਆ। ਜੇ ਹੁਣ ਆਪਾਂ ਦੇਖੀਏ ਤਾਂ ਪਿਛਲੇ ਦੋ ਦਿਨਾਂ ਦੇ ਵਿੱਚ ਇਨਫਲੋ ਜ਼ਿਆਦਾ ਰਹੇ ਆ। ਕੱਲ੍ਹ ਜਿਹੜਾ ਆਪਣਾ ਪਰਸੋਂ ਅੱਠ ਪੁਆਇੰਟ ਸਤਾਈ ਫੁੱਟ ਦਾ ਰਾਈਜ਼ ਇੱਕ ਦਿਨ ਦੇ ਵਿੱਚ ਹੀ ਆਇਆ, ਫਿਰ ਨੌ ਪੁਆਇੰਟ ਪੱਚੀ ਦਾ ਹੁਣ ਪਿਛਲੀ ਰਾਤ ਦੇ ਵਿੱਚ ਆਇਆ ਹੈਗਾ।
ਹੂੰ ਹੂੰ ਹੂੰ
ਅਤੇ ਅੱਗੇ ਅਗਰ ਬਾਰਿਸ਼ ਵਗੈਰਾ ਨਹੀਂ ਹੋਏਗੀ ਤਾਂ I think ਕਿ ਜਿਹੜੇ ਅਗਲੇ ਦਿਨ ਇੰਨੀ ਹੈਵੀ ਬਾਰਿਸ਼ ਨਹੀਂ ਹੈਗੀ, ਲੇਕਿਨ ਹੈ ਅਤੇ ਐਜ਼ ਸੱਚ ਇੰਨਾ ਕੋਈ ਵਰੀ ਵਾਲੀ ਗੱਲ ਨਹੀਂ ਹੈ।
ਤੇ ਸਰ ਭਰਾਈ ਦਾ
ਭਰਾਈ ਦਾ ਸੀਜ਼ਨ ਇਸ ਤਰ੍ਹਾਂ ਹੁੰਦਾ ਜੀ, ਇਹਦਾ ਜਿਹੜਾ ਭਾਖੜੇ ਦਾ ਹੈਗਾ ਇੱਕੀ ਮਈ ਤੋਂ ਲੈ ਕੇ ਵੀਹ ਸਤੰਬਰ ਤੱਕ ਸਾਡੇ ਡਾਟੇ 'ਚ ਮੰਨਿਆ ਜਾਂਦਾ, ਲੇਕਿਨ ਸਤੰਬਰ ਦੇ ਵੀ ਕਈ ਵਾਰੀ ਲਾਸਟ ਵੀਕ ਦੇ ਵਿੱਚ ਬਾਰਿਸ਼ ਵਗੈਰਾ ਆ ਜਾਂਦੀ, ਸਤੰਬਰ ਤੱਕ ਭਰ ਭਰਾਈ ਹੁੰਦੀ ਹੈ।
ਭਾਖੜਾ ਡੈਮ ਹੱਲੇ ਵੀ ਖਤਰੇ ਦੇ ਨਿਸ਼ਾਨ ਤੋਂ ਪਚਵੰਜਾ ਫੁੱਟ ਥੱਲੇ, ਲੋਕ ਕਿਸੇ ਵੀ ਤਰ੍ਹਾਂ ਦੀਆਂ ਅਫਵਾਹਾਂ ਤੋਂ ਬਚਣ। ਦੱਸਦੇ ਕਿ ਹਿਮਾਚਲ ਦੇ ਉੱਪਰਲੇ ਖੇਤਰਾਂ ਦੇ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਅਤੇ ਬੱਦਲ ਫਟਣ ਦੇ ਨਾਲ ਭਾਖੜਾ ਡੈਮ ਦੇ ਪਾਣੀ ਦੇ ਪੱਧਰ ਦੇ ਵਿੱਚ ਭਾਰੀ ਵਾਧਾ ਦਰਜ ਕੀਤਾ ਜਾ ਰਿਹਾ ਹੈ ਅਤੇ ਪਿਛਲੇ ਇੱਕ ਦਿਨ ਦੇ ਵਿੱਚ ਹੀ ਭਾਖੜਾ ਡੈਮ ਦੇ ਪਿੱਛੇ ਬਣੀ ਵਿਸ਼ਾਲ ਗੋਬਿੰਦ ਸਾਗਰ ਝੀਲ ਦਾ ਪੱਧਰ ਦਸ ਫੁੱਟ ਤੱਕ ਵੱਧ ਗਿਆ ਹੈ ਤੇ ਭਾਖੜਾ ਦੇ ਪਾਣੀ ਦਾ ਪੱਧਰ ਸੋਲਾਂ ਸੌ ਪੱਚੀ ਫੁੱਟ ਤੱਕ ਪਹੁੰਚ ਗਿਆ ਹੈ, ਜਿਸ ਦੀ ਪੁਸ਼ਟੀ ਖੁਦ ਬੀ ਬੀ ਐਮ ਬੀ ਦੇ ਚੀਫ ਇੰਜੀਨੀਅਰ ਸੀ ਪੀ ਸਿੰਘ ਨੇ ਕੀਤੀ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਬੀ ਬੀ ਐਮ ਬੀ ਦੇ ਚੀਫ ਇੰਜੀਨੀਅਰ ਨੇ ਲੋਕਾਂ ਨੂੰ ਅਫਵਾਹਾਂ ਫੈਲਾਉਣ ਤੋਂ ਗੁਰੇਜ਼ ਕਰਦਿਆਂ ਕਿਹਾ ਕਿ ਹੱਲੇ ਪਾਣੀ ਫਲੱਡ ਤੋਂ ਵੀਹ ਫੁੱਟ ਦੀ ਦੂਰੀ ਤੇ ਹੈ ਅਤੇ ਖਤਰੇ ਦੇ ਨਿਸ਼ਾਨ ਤੋਂ ਪਚਵੰਜਾ ਫੁੱਟ ਦੀ ਦੂਰੀ ਤੇ ਹੈ, ਇਸ ਲਈ ਲੋਕ ਕਿਸੇ ਵੀ ਤਰ੍ਹਾਂ ਦੀਆਂ ਝੂਠੀਆਂ ਅਫਵਾਹਾਂ ਤੋਂ ਬਚਣ।
ਸਰ, ਭਾਖੜੇ ਦੇ ਫਲੱਡ ਗੇਟਾਂ ਨੂੰ ਲੈ ਕੇ ਪੰਜਾਬ ਭਰ 'ਚ ਹੀ ਬਹੁਤ ਦਹਿਸ਼ਤ ਫੈਲੀ ਕਿ ਪਾਣੀ ਛੱਡਤਾ, ਛੱਡਤਾ, ਛੱਡਤਾ।
ਇਸ ਤਰ੍ਹਾਂ ਹੈਗਾ ਕਿ ਜਿਹੜਾ ਸੋਸ਼ਲ ਮੀਡੀਆ 'ਤੇ ਸਾਨੂੰ ਵੀ ਧਿਆਨ ਵਿੱਚ ਆਇਆ ਕਿ ਕੁਛ ਵੀਡੀਓ ਜਿਹੜੀਆਂ ਹੈਗੀਆਂ ਉਹ ਕਿਸੇ ਹੋਰ ਡੈਮ ਦੀਆਂ ਦਿਖਾ ਕੇ ਭਾਖੜੇ ਦੇ ਫਲੱਡ ਗੇਟ ਖੋਲ੍ਹਣ ਬਾਰੇ ਗੱਲ ਕੀਤੀ ਜਾ ਰਹੀ ਹੈ। ਇਹ 'ਤੇ ਪਹਿਲਾਂ ਵੀ ਸਪਸ਼ਟ ਕੀਤਾ ਹੈਗਾ ਕਿ ਜਿਹੜਾ ਇਹ ਇਹੋ ਜਿਹੀ ਜਿਹੜੀ ਵੀਡੀਓ ਬਿਲਕੁਲ ਗਲਤ ਹੈਗੀ ਆ। ਭਾਖੜੇ ਦਾ ਜਿਹੜਾ ਜਲ ਸਤਰ ਅੱਜ ਦੀ ਗੱਲ ਵੀ ਕਰੀਏ ਤਾਂ ਸੋਲਾਂ ਸੌ ਚੌਵੀ ਪੁਆਇੰਟ ਇੱਕ ਚਾਰ ਫੁੱਟ ਹੈਗਾ, ਜਦੋਂ ਕਿ ਫਲੱਡ ਗੇਟਾਂ ਦਾ ਜਿਹੜਾ ਲੈਵਲ ਆ ਸੋਲਾਂ ਸੌ ਪੰਤਾਲੀ ਪੁਆਇੰਟ ਦੋ ਇੱਕ ਇੱਕ ਫੁੱਟ 'ਤੇ ਹੈਗਾ ਅਤੇ ਭਾ ਤੁਹਾਡਾ ਵੀਹ ਫੁੱਟ ਹਜੇ ਪਾਣੀ ਫਲੱਡ ਗੇਟਾਂ ਤੋਂ ਥੱਲੇ ਹੈਗਾ ਅਤੇ ਫਲੱਡ ਗੇਟਾਂ ਤੋਂ ਪਾਣੀ ਛੱਡਣ ਦੀ ਇਹੋ ਜਿਹੀ ਕੋਈ ਹਜੇ ਤੱਕ ਕੋਈ ਨੌਬਤ ਨਹੀਂ ਹੈਗੀ।
ਹੂੰ ਹੂੰ ਸਰ, ਹਿਮਾ ਪਾਣੀ ਬਹੁਤ ਆ ਰਿਹਾ, ਕਿੰਨਾ ਕੁ ਇਨਫਲੋ ਚੱਲ ਰਿਹਾ?
ਜੇ ਆਪਾਂ ਗੱਲ ਕਰੀਏ ਪਿਛਲੇ ਚੌਵੀ ਘੰਟਿਆਂ ਦੀ, ਉਹ ਐਵਰੇਜ ਜਿਹੜੀ ਆ ਇੱਕ ਲੱਖ ਪਚਵੰਜਾ ਹਜ਼ਾਰ ਕਿਊਸੈਕ ਜਿਹੜਾ ਪਾਣੀ ਆਇਆ ਹੈਗਾ।
ਹੂੰ
ਅਤੇ ਉਸ ਤੋਂ ਇੱਕ ਦਿਨ ਹੋਰ ਪਿੱਛੇ ਚਲੇ ਜਾਈਏ ਆਪਾਂ, ਜਿਹੜੀ ਨੌ ਅਤੇ ਦਸ ਦੀ ਬਾਰਿਸ਼ ਆਈ ਸੀ, ਉਹਦੇ ਵਿੱਚ ਸਾਡੀ ਦੋ ਲੱਖ ਵੀਹ ਹਜ਼ਾਰ ਕਿਊਸੈਕ ਦੀ ਪੀਕ ਜਿਹੜੀ ਆਈ ਸੀਗੀ।
ਹੂੰ
ਮੈਂ ਇਹ ਵੀ ਦੱਸਣਾ ਚਾਹੁੰਦਾ ਹੈਗਾ ਕਿ ਜਿਹੜੇ ਇਹ ਬਰਸਾਤ ਦੇ ਦਿਨਾਂ ਦੇ ਵਿੱਚ ਭਾਖੜਾ ਡੈਮ ਨੇ ਜਿਹੜਾ ਪੂਰਾ ਫਲੱਡ, ਜਿਹੜੇ ਇੰਨੇ ਵੱਡੇ ਫਲੱਡ ਆਏ, ਉਹਨਾਂ ਨੂੰ ਅਬਜ਼ਰਵ ਕੀਤਾ ਔਰ ਨੰਗਲ ਡੈਮ ਤੋਂ ਡਾਊਨ ਸਟਰੀਮ ਜੋ ਸਤਲੁਜ ਦੇ ਵਿੱਚ ਅਸੀਂ ਕੋਈ ਪਾਣੀ ਨਹੀਂ ਛੱਡਿਆ, ਸਿਰਫ ਈ ਫਲੋ ਜਿਹੜਾ ਛੇ ਸੌ ਚਾਲੀ ਕਿਊਸਿਕ ਸਿਰਫ ਉਹੀ ਪਾਣੀ ਹੀ ਚੱਲਿਆ ਹੈਗਾ।
ਹੂੰ ਹੂੰ
ਅਤੇ ਭਾਖੜਾ ਡੈਮ ਨੇ ਬੜੀ ਇਹ ਮਦਦ ਕੀਤੀ ਆ ਇਹ ਰੇਨੀ ਸੀਜ਼ਨ 'ਚ, ਜਦੋਂ ਪੂਰੇ ਪਾਸੇ ਫਲੱਡ ਆ ਰਿਹਾ ਸੀਗਾ ਅਤੇ ਇੱਥੋਂ ਕੋਈ ਪਾਣੀ ਨਹੀਂ ਛੱਡਿਆ ਗਿਆ, ਸਗੋਂ ਉਲਟਾ ਜਿਹੜਾ ਬਹੁਤ ਵੱਡਾ ਜੋ ਫਲੱਡ ਜੋ ਆ ਰਿਹਾ ਸੀ ਭਾਖੜਾ ਦੇ ਅਪਸਟਰੀਮ 'ਤੇ, ਸਾਰਾ ਸਾਡਾ ਗੋਬਿੰਦ ਸਾਗਰ ਰੈਜ਼ਰਵਾਇਰ ਸਟੋਰ ਕੀਤਾ।
ਤੇ ਸਰ, ਆਊਟਫਲੋ ਕੀ ਚੱਲ ਰਿਹਾ?
ਆਊਟਫਲੋ ਜਿਹੜੇ ਹੈਗੇ ਆ ਸਿਰਫ ਆਪਣੇ ਅਠਾਰਾਂ ਹਜ਼ਾਰ ਤਿੰਨ ਸੌ ਤੀਹ ਹੈਗੇ ਆ ਹਜੇ ਭਾਖੜਾ ਤੋਂ।
ਮਤਲਬ ਕਾਫੀ ਪਾਣੀ ਆ ਰਿਹਾ, ਲੇਕਿਨ ਤੁਸੀਂ ਛੱਡ
ਉਹ ਵੀ ਸਾਡਾ ਜਿਹੜਾ ਨਹਿਰਾਂ ਦੇ ਵਿੱਚ ਦੀ ਹੋਈ ਹੈਗਾ, ਹੋਰ ਅਸੀਂ ਐਕਸਟਰਾ ਕੋਈ ਪਾਣੀ ਨੰਗਲ ਡਾਊਨ ਸਟਰੀਮ ਤੋਂ ਸਤਲੁਜ ਨਹੀਂ ਛੱਡਿਆ।
ਸਰ ਸਰ ਕਿੰਨੀ ਕਪੈਸਿਟੀ ਹੈ ਸਟੋਰ ਕਰਨ ਦੀ ਸਰ?
ਇਹ ਭਾਖੜੇ ਦਾ ਆਪਾਂ ਲੈਵਲ ਸੋਲਾਂ ਸੌ ਅੱਸੀ ਤੱਕ ਆਪਾਂ ਸਟੋਰ ਕਰ ਸਕਦੇ ਹੈਗੇ ਆ, ਅਤੇ ਜੇ ਹੁਣ ਮੈਂ ਹੁਣ ਪ੍ਰੈਜ਼ੈਂਟ ਗੱਲ ਵੀ ਕਰਾਂ, ਜਿਹੜਾ ਲੈਵਲ ਜਿਹੜਾ ਹੈਗਾ ਸੋਲਾਂ ਸੌ ਪੱਚੀ ਪੁਆਇੰਟ ਪੰਜ ਛੇ ਹੋ ਗਿਆ ਹੈਗਾ, ਅਤੇ ਇਹਦੇ ਮੁਤਾਬਕ ਵੀ ਤੁਸੀਂ ਦੇਖੋਗੇ ਹਜੇ ਸਾਡੇ ਕੋਲੇ ਕਾਫੀ ਮਾਰਜਨ ਆ ਸੋਲਾਂ ਸੌ ਅੱਸੀ ਤੱਕ ਦਾ ਵੀ।
ਹੂੰ ਹੂੰ ਸਰ, ਕਿਉਂਕਿ ਪਹਿਲਾਂ ਪਹਿਲਾਂ ਪਾਣੀ ਵੀ ਜਿੰਨਾ ਉੱਪਰ ਵੱਧਦਾ ਆ ਰਿਹਾ।
ਇਹ ਸਾਡਾ ਜੋ ਸਕੇਲ ਆ ਫੁੱਟਾਂ ਦੇ ਵਿੱਚ ਹੀ ਹੈਗੀ ਆ, ਸਾਰੇ ਐਲੀਵੇਸ਼ਨ ਸਾਰੇ ਫੁੱਟਾਂ ਦੇ ਵਿੱਚ ਹੀ ਹੈਗੇ ਆ।
ਹੂੰ
ਅਤੇ ਬੇਸਿਕਲੀ ਕੀ ਹੈ, ਜਦੋਂ ਜਿਵੇਂ ਜਿਵੇਂ ਉੱਪਰ ਜਾਂਦੇ ਹੋ ਤੁਸੀਂ, ਉਹਦੇ ਨਾਲ ਕੀ ਹੁੰਦਾ ਕਿ ਵੈਲੀ ਜਿਹੜੀ ਚੌੜੀ ਹੋ ਜਾਂਦੀ ਹੈ ਅਤੇ ਥੱਲੋਂ ਵੈਲੀ ਜਿਹੜੀ ਭੀੜੀ ਹੁੰਦੀ ਹੈ।
ਹੂੰ
ਅਤੇ ਪਹਿਲਾਂ ਤੁਹਾਨੂੰ ਲੱਗਦਾ ਹੈਗਾ ਕਿ ਲੈਵਲ ਸਾਡਾ ਬਹੁਤ ਜਲਦੀ ਵਧ ਰਿਹਾ ਹੈਗਾ, ਜਿਵੇਂ ਜਿਵੇਂ ਅਸੀਂ ਉੱਪਰ ਜਾਵਾਂਗੇ ਤਾਂ ਪਾਣੀ ਦਾ ਜਿਹੜਾ ਰੇਟ ਇਨਕਰੀਜ਼ ਜਿਹੜਾ ਲੈਵਲ ਦਾ ਹੌਲੀ ਹੌਲੀ ਹਟ ਜਾਂਦਾ। That also depends ਕਿ ਤੁਹਾਡੇ ਇਨਫਲੋ ਕਿੰਨੇ ਹੈਗੇ ਆ। ਜੇ ਹੁਣ ਆਪਾਂ ਦੇਖੀਏ ਤਾਂ ਪਿਛਲੇ ਦੋ ਦਿਨਾਂ ਦੇ ਵਿੱਚ ਇਨਫਲੋ ਜ਼ਿਆਦਾ ਰਹੇ ਆ। ਕੱਲ੍ਹ ਜਿਹੜਾ ਆਪਣਾ ਪਰਸੋਂ ਅੱਠ ਪੁਆਇੰਟ ਸਤਾਈ ਫੁੱਟ ਦਾ ਰਾਈਜ਼ ਇੱਕ ਦਿਨ ਦੇ ਵਿੱਚ ਹੀ ਆਇਆ, ਫਿਰ ਨੌ ਪੁਆਇੰਟ ਪੱਚੀ ਦਾ ਹੁਣ ਪਿਛਲੀ ਰਾਤ ਦੇ ਵਿੱਚ ਆਇਆ ਹੈਗਾ।
ਹੂੰ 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 ਹੂੰ
ਅਤੇ ਅੱਗੇ ਅਗਰ ਬਾਰਿਸ਼ ਵਗੈਰਾ ਨਹੀਂ ਹੋਏਗੀ ਤਾਂ I think ਕਿ ਜਿਹੜੇ ਅਗਲੇ ਦਿਨ ਇੰਨੀ ਹੈਵੀ ਬਾਰਿਸ਼ ਨਹੀਂ ਹੈਗੀ, ਲੇਕਿਨ ਹੈ ਅਤੇ ਐਜ਼ ਸੱਚ ਇੰਨਾ ਕੋਈ ਵਰੀ ਵਾਲੀ ਗੱਲ ਨਹੀਂ ਹੈ।
ਤੇ ਸਰ, ਭਰਾਈ ਦਾ?
ਭਰਾਈ ਦਾ ਸੀਜ਼ਨ ਇਸ ਤਰ੍ਹਾਂ ਹੁੰਦਾ ਜੀ, ਇਹਦਾ ਜਿਹੜਾ ਭਾਖੜੇ ਦਾ ਹੈਗਾ ਇੱਕੀ ਮਈ ਤੋਂ ਲੈ ਕੇ ਵੀਹ ਸਤੰਬਰ ਤੱਕ ਸਾਡੇ ਡਾਟੇ 'ਚ ਮੰਨਿਆ ਜਾਂਦਾ, ਲੇਕਿਨ ਸਤੰਬਰ ਦੇ ਵੀ ਕਈ ਵਾਰੀ ਲਾਸਟ ਵੀਕ ਦੇ ਵਿੱਚ ਬਾਰਿਸ਼ ਵਗੈਰਾ ਆ ਜਾਂਦੀ, ਸਤੰਬਰ ਤੱਕ ਭਰ ਭਰਾਈ ਹੁੰਦੀ ਹੈ।
ਭਾਖੜਾ ਡੈਮ ਹੱਲੇ ਵੀ ਖਤਰੇ ਦੇ ਨਿਸ਼ਾਨ ਤੋਂ ਪਚਵੰਜਾ ਫੁੱਟ ਥੱਲੇ, ਲੋਕ ਕਿਸੇ ਵੀ ਤਰ੍ਹਾਂ ਦੀਆਂ ਅਫਵਾਹਾਂ ਤੋਂ ਬਚਣ। ਦੱਸਦੇ ਕਿ ਹਿਮਾਚਲ ਦੇ ਉੱਪਰਲੇ ਖੇਤਰਾਂ ਦੇ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਅਤੇ ਬੱਦਲ ਫਟਣ ਦੇ ਨਾਲ ਭਾਖੜਾ ਡੈਮ ਦੇ ਪਾਣੀ ਦੇ ਪੱਧਰ ਦੇ ਵਿੱਚ ਭਾਰੀ ਵਾਧਾ ਦਰਜ ਕੀਤਾ ਜਾ ਰਿਹਾ ਹੈ ਅਤੇ ਪਿਛਲੇ ਇੱਕ ਦਿਨ ਦੇ ਵਿੱਚ ਹੀ ਭਾਖੜਾ ਡੈਮ ਦੇ ਪਿੱਛੇ ਬਣੀ ਵਿਸ਼ਾਲ ਗੋਬਿੰਦ ਸਾਗਰ ਝੀਲ ਦਾ ਪੱਧਰ ਦਸ ਫੁੱਟ ਤੱਕ ਵੱਧ ਗਿਆ ਹੈ ਤੇ ਭਾਖੜਾ ਦੇ ਪਾਣੀ ਦਾ ਪੱਧਰ ਸੋਲਾਂ ਸੌ ਪੱਚੀ ਫੁੱਟ ਤੱਕ ਪਹੁੰਚ ਗਿਆ ਹੈ, ਜਿਸ ਦੀ ਪੁਸ਼ਟੀ ਖੁਦ ਬੀਬੀਐਮਬੀ ਦੇ ਚੀਫ ਇੰਜੀਨੀਅਰ ਸੀਪੀ ਸਿੰਘ ਨੇ ਕੀਤੀ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਬੀਬੀਐਮਬੀ ਦੇ ਚੀਫ ਇੰਜੀਨੀਅਰ ਨੇ ਲੋਕਾਂ ਨੂੰ ਅਫਵਾਹਾਂ ਫੈਲਾਉਣ ਤੋਂ ਗੁਰੇਜ਼ ਕਰਦਿਆਂ ਕਿਹਾ ਕਿ ਹੱਲੇ ਪਾਣੀ ਫਲੱਡ ਤੋਂ ਵੀਹ ਫੁੱਟ ਦੀ ਦੂਰੀ ਤੇ ਹੈ ਅਤੇ ਖਤਰੇ ਦੇ ਨਿਸ਼ਾਨ ਤੋਂ ਪਚਵੰਜਾ ਫੁੱਟ ਦੀ ਦੂਰੀ ਤੇ ਹੈ, ਇਸ ਲਈ ਲੋਕ ਕਿਸੇ ਵੀ ਤਰ੍ਹਾਂ ਦੀਆਂ ਝੂਠੀਆਂ ਅਫਵਾਹਾਂ ਤੋਂ ਬਚਣ।
ਸਰ, ਭਾਖੜੇ ਦੇ ਫਲੱਡ ਗੇਟਾਂ ਨੂੰ ਲੈ ਕੇ ਪੰਜਾਬ ਭਰ 'ਚ ਹੀ ਬਹੁਤ ਦਹਿਸ਼ਤ ਫੈਲੀ ਕਿ ਪਾਣੀ ਛੱਡਤਾ, ਛੱਡਤਾ, ਛੱਡਤਾ।
ਇਸ ਤਰ੍ਹਾਂ ਹੈਗਾ ਕਿ ਜਿਹੜਾ ਸੋਸ਼ਲ ਮੀਡੀਆ 'ਤੇ ਸਾਨੂੰ ਵੀ ਧਿਆਨ ਵਿੱਚ ਆਇਆ ਕਿ ਕੁਛ ਵੀਡੀਓ ਜਿਹੜੀਆਂ ਹੈਗੀਆਂ ਉਹ ਕਿਸੇ ਹੋਰ ਡੈਮ ਦੀਆਂ ਦਿਖਾ ਕੇ ਭਾਖੜੇ ਦੇ ਫਲੱਡ ਗੇਟ ਖੋਲ੍ਹਣ ਬਾਰੇ ਗੱਲ ਕੀਤੀ ਜਾ ਰਹੀ ਹੈ। ਇਹ 'ਤੇ ਪਹਿਲਾਂ ਵੀ।